ਸੋ ਆਪਾਂ ਗੱਡੀ 'ਚ ਬੈਠ ਚੁੱਕੇ ਹਾਂ। ਸੋ ਮੈਂ ਤੁਹਾਨੂੰ ਪਤਾ ਕੀ ਦੱਸਣ ਲੱਗੀ ਹਾਂ, ਇੱਧਰ ਨੂੰ ਆ ਕੇ ਦੱਸਦੀ ਹਾਂ। ਮੈਂ ਨਾ ਅੱਜ ਜਿਹੜੀ ਪੈਂਟ ਪਾਈ ਹੈ ਨਾ, ਇਹ ਗੈਰੀ ਦੀ ਆ, ਗੈਰੀ ਦੀ ਆ। ਇੱਕੋ ਇੱਕੋ ਮੈਚ ਹੈ ਸਾਡਾ। ਤੇ ਗੈਰੀ ਸਾਡਾ ਖੁੱਲੀਆਂ ਪੈਂਟਾਂ ਪਾਉਂਦਾ ਨਾ, ਇਸ ਕਰਕੇ। ਔਰ ਮੈਨੂੰ ਆਪਣੇ ਬੱਚਿਆਂ ਦੇ ਕੱਪੜੇ ਪਾਉਣ ਦਾ ਬਹੁਤ ਸ਼ੌਕ ਆ, ਤੁਹਾਨੂੰ ਪਤਾ ਹੀ ਆ। ਐਨਕ ਵੀ ਲਗਾ ਲਈਏ।
ਆ ਕੇ ਮੈਂ ਗੱਡੀ ਭੁੱਲ।
ਸੋ ਗਾਇਸ, ਇਹ ਤਾਂ ਮੈਂ ਹੂੰ। ਸੋ ਦੋਸਤੋ, ਉਧਰ ਸਿਸਟਰ ਨੇ ਸ਼ਾਪਿੰਗ ਕਰ ਲਈ ਸੀ ਤੇ ਸ਼ਾਪਿੰਗ 'ਚ ਹੈਲਪ ਕਰੀ ਸੀ, ਇਸ ਕਰਕੇ ਵੀਡੀਓ ਨਹੀਂ ਬਣਾ ਸਕੀ। ਤੇ ਹੁਣ ਮੈਂ ਹੋ ਗਿਆ ਫ੍ਰੀ ਤੇ ਉਹਨਾਂ ਨੇ ਸ਼ੂ ਲੈਣੇ ਤੇ ਮੈਂ ਕਿਹਾ ਤੁਸੀਂ ਸ਼ੂ ਲੈ ਲਓ ਨਾ, ਤੇ ਸ਼ੂਜ਼ ਵਿੱਚ ਤਾਂ ਨਾਪ ਚਾਹੀਦਾ ਹੁੰਦਾ। ਤੇ ਮੈਂ ਤੁਹਾਨੂੰ ਨਾ ਇੱਧਰ ਮੇਰੇ ਬਹੁਤ ਸੋਹਣੀਆਂ ਡਰੈਸਾਂ ਹੈ, ਸੋ ਮੈਂ ਸੋਚਦੀ ਕਿ ਮੈਂ ਤੁਹਾਨੂੰ ਥੋੜ੍ਹੀਆਂ ਡਰੈਸਾਂ ਦਿਖਾਵਾਂ। ਹੋਰ ਤਾਂ ਤੁਸੀਂ ਤਕਰੀਬਨ ਸਾਰਾ ਕੁਝ ਦੇਖ ਚੁੱਕੇ ਹੈ ਨਾ, ਤੇ ਇੱਧਰ ਮੈਂ ਦਿਖਾ। ਸੋ ਆਪਾਂ ਇੱਧਰ ਚੱਲਦੇ ਹਾਂ। ਗਾਊਨ ਆ ਸਾਰੇ ਪਏ, ਕਿਉਂਕਿ ਮੈਂ ਤੁਹਾਨੂੰ ਦਿਖਾਇਆ ਸੀ ਨਾ ਕਿ ਓ ਮਾਈ ਗॉड, ਵੀ ਹੈਂਡ ਵਰਕ ਹੁੰਦਾ ਸਾਰਾ। ਤੇ ਹੈ ਤਾਂ ਦੇਖੋ ਆਪਣੇ ਮਤਲਬ ਦੀਆਂ ਨਹੀਂ ਹੈਗੀਆਂ, ਚਲੋ ਕੋਈ ਨਹੀਂ, ਵੀਡੀਓ ਬਣਾਉਣੇ 'ਚ ਕੀ ਹਰਜ ਆ। ਸੋ ਫਿਸ਼ ਕੱਟ ਵਗੈਰਾ ਸਾਰੇ ਇੱਥੇ ਗਾਊਨ ਪਏ ਆ, ਵਿਦਆਊਟ ਸਲੀਵ ਆ ਸਾਰੇ, ਸੋਹਣੀਆਂ। ਮੈਂ ਕਿਹਾ ਵੀ ਚਲੋ ਤੁਹਾਨੂੰ ਹੋਰ ਦਿਖਾਉਂਦੀ ਆ ਹਨਾ ਡਰੈਸਾਂ ਵੀ ਸਾਰਾ ਕੁਛ ਵੀ। ਮੈਂ ਕਿਹਾ ਆਹ ਕੀ ਮੈਂ ਦਿਖਾ ਦੇਵਾਂ। ਹਾਂ ਭਾਈ, ਇਹ ਤਾਂ ਠੀਕ ਆ ਥੋੜ੍ਹੀ ਜਿਹੀ। ਦੇਖਿਆ ਜਾਵੇ ਤਾਂ ਮੇਰੇ ਮਤਲਬ ਦਾ ਇੱਥੇ ਕੁਛ ਨਹੀਂ ਹੈਗਾ, ਅਸੀਂ ਤਾਂ ਸੋਚ ਵੀ ਨਹੀਂ ਸਕਦੇ। ਇੱਦਾਂ ਦਾ ਤਾਂ ਥੋੜ੍ਹੇ ਸਾਡੇ ਬੱਚੇ ਪਾ ਵੀ ਸਕਦੇ ਆ, ਬਟ ਇੱਦਾਂ ਤਾਂ ਬਿਲਕੁਲ ਨਹੀਂ ਪਾ ਸਕਦੇ। ਸੋ ਇੱਧਰ ਵੀ ਸਾਰੇ ਮੈਨੂੰ ਸੋਹਣਾ ਲੱਗਿਆ, ਮੈਂ ਕਿਹਾ ਚਲੋ ਮੈਂ ਉੱਧਰ ਬਲੈਕ ਡਰੈਸ ਪਈਆਂ। ਇੱਥੇ ਦੇ ਕਲਚਰ ਦੇ ਮੁਤਾਬਕ ਇਹ ਡਰੈਸਾਂ ਹੈ ਸਾਰੀਆਂ। ਦੇਖੋ ਇਹ ਬਲੈਕ ਕਿੰਨੀ ਸੋਹਣੀ ਆ।
ਇਹ ਸਿੰਪਲ ਸੋਬਰ ਹੈ। ਇੱਧਰ ਗਾਇਸ ਜੁਐਲਰੀ ਪਈ ਹੈ, ਸੌਰੀ। ਲੈ ਦਿਖਾਉਣਾ ਤਾਂ ਦੇਖੋ ਪੈਂਦਾ ਹੀ ਆ ਡਰੈਸਾਂ, ਜ਼ਰੂਰੀ ਥੋੜ੍ਹੀ ਹੈ ਕਿ ਸਾਰੇ ਹੁਣ ਨਹੀਂ ਪਾ ਸਕਦੇ ਆ, ਜਿਹੜੇ ਪਾ ਸਕਦੇ ਉਹ ਦੇਖ ਸਕਦੇ ਆ। ਹਾਏ ਹਾਏ, ਇੰਨੀਆਂ ਮਿਰਚਾਂ! Oh my God, white gown guys. ਇਹ ਇੱਥੇ ਨਾ ਇਹ ਪਾ ਕੇ ਇਹ ਮੈਰਿਜ ਕਰਵਾਉਂਦੇ ਆ। ਓ ਮਾਈ ਗॉड, ਉਹ ਮੇਰੇ ਤਾਂ ਚੱਕੀ ਵੀ ਨਹੀਂ ਜਾ ਰਹੀ ਓਏ। ਇਹ ਤਾਂ ਵਾਈਟ ਗਾਊਨ ਪਾ ਕੇ ਨਾ ਇਹ ਮੈਰਿਜ ਕਰਵਾਉਂਦੇ ਆ। ਆਪਣਾ ਦੇਖੋ ਕਲਚਰ ਹੈ ਕਿ ਵਾਈਟ ਕੱਪੜਾ ਵਿਆਹ 'ਚ ਹੋਣਾ ਨਹੀਂ ਚਾਹੀਦਾ, ਕਾਲਾ ਕੱਪੜਾ, ਹਨਾ? ਤੇ ਕਿੰਨਾ ਸੋਹਣਾ ਗਾਊਨ ਆ ਦੇਖੋ, ਹਨਾ? ਹੁਣ ਜਿਹੜੇ ਕੰਟਰੀ 'ਚ ਆਏ ਆ ਤੇ ਉਹਨਾਂ ਦੀ ਚੀਜ਼ਾਂ ਤਾਂ ਦੇਖਣੀਆਂ ਬਣਦੀਆਂ। ਢੰਗ ਹੋਇਆ ਭਾਈ। ਓਹੋ, ਹਾਂ, ਇਹ ਆ ਗਾਇਸ ਸਾਡੇ ਮਤਲਬ ਦੇ, ਅਸੀਂ ਇੱਦਾਂ ਦੇ ਕੱਪੜੇ ਪਾ ਸਕਦੇ ਆ। ਅਸੀਂ ਜੋ ਅਸ ਹਾਂ, ਇਹ ਇਹ ਸਭ ਅਸੀਂ ਪਾ ਸਕਦੇ ਹਾਂ ਕਿਉਂਕਿ ਇਹ ਸਾਨੂੰ ਪਾਣੇ ਦੀ ਪਰਮਿਸ਼ਨ ਹੈਗੀ ਆ। ਤੇ ਸ਼ੁਕਰ ਆ ਸਾਡੇ ਮਤਲਬ ਦਾ ਵੀ ਕੋਈ ਸਮਾਨ ਆਇਆ। ਪਰ ਅਸੀਂ ਇੱਥੋਂ ਕਿਉਂ ਲਵਾਂਗੇ? ਅਸੀਂ ਲਵਾਂਗੇ ਆਪਣਾ ਹਿੰਦੁਸਤਾਨ। ਓ ਮਾਈ ਗॉड, ਅਸੀਂ ਆ ਵੀ ਪਾ ਸਕਦੇ ਗਾਇਸ। ਓਹ, ਅਸੀਂ ਆ ਵੀ ਪਾ ਸਕਦੇ ਆ। ਮੈਂ ਕੈਮਰਾ ਕਿੱਥੇ ਰੱਖਾਂ ਤੇ ਮੈਂ ਤੁਹਾਨੂੰ ਕਿਵੇਂ ਦਿਖਾਵਾਂ? ਅੱਜ ਮੈਂ ਸਟੈਂਡ ਵੀ। ਅਗਰ ਮੈਨੂੰ ਦੋਸਤੋ ਮੈਨੂੰ ਕੋਈ ਡਰੈਸ ਲੈਣੀ ਹੋਵੇ ਤਾਂ ਮੈਂ ਇੱਦਾਂ ਦੀ ਲੈ ਸਕਦੀ ਹਾਂ। ਅੱਜ ਮੈਂ ਮਜ਼ਾਕ ਤੇ ਮੂਡ 'ਚ ਆ, ਪਰ ਤਾਂ ਬਾਹਾਂ ਵੀ ਥੱਕ ਗਈਆਂ। ਹੁਣ ਆ ਵੀ ਤੁਹਾਨੂੰ ਦਿਖਾਏ ਦਿੰਦੀ ਆ। ਦੇਖੋ ਦੇਖੋ ਦੋਸਤੋ, ਇਹ ਨਹੀਂ, ਇਹ ਨਹੀਂ ਮੈਂ ਪਾ ਸਕਦੀ ਨਾ, ਇਹੋ ਜਿਹੀ ਡਰੈਸ ਮੈਂ ਨਹੀਂ ਪਾ ਸਕਦੀ ਜਿਹਦੇ 'ਚ ਮੈਂ ਕੰਫਰਟੇਬਲ ਨਾ ਹੋਵਾਂ। ਮੈਂ ਵੈਸੇ ਫਨ ਕਰ ਰਹੀ ਹਾਂ, ਮੈਂ ਲੈਣਾ ਇੱਥੋਂ ਕੁਛ ਨਹੀਂ ਹੈਗਾ। ਹਾਂ, ਜੇ ਮੈਨੂੰ ਪਾਣੀ ਹੋਵੇ ਡਰੈਸ, ਸੋ ਮੈਂ ਦੋਸਤੋ ਆ ਵੀ ਪਾ ਸਕਦੀ ਹਾਂ। ਝਿਲਮਿਲ ਝਿਲਮਿਲ, ਦੇਖੋ ਬੈਕ ਵੀ ਕਵਰ ਤੇ ਫਰੰਟ ਵੀ ਕਵਰ ਆ। ਸਲੀਵਸ, don't worry, sleeve ਤਾਂ ਆਪਾਂ ਕੱਟ ਸਲੀਵ ਪਾ ਸਕਦੇ ਹਾਂ। ਸੋ ਹੋਰ ਆਪਾਂ ਕਿਹੜੀ ਡਰੈਸ ਪਾ ਸਕਦੇ ਹਾਂ, ਦੇਖਦੇ ਹਾਂ। ਇੱਥੋਂ ਮੈਂ ਤੁਹਾਨੂੰ ਦਿਖਾਈਆਂ ਸੀ ਜਿਹੜੀਆਂ ਅਸੀਂ ਪਾ ਸਕਦੇ ਹਾਂ। ਇਹ ਸਾਰੇ ਸਾਡੇ ਮਤਲਬ ਦੀਆਂ। ਤੇ ਉਹ ਸੌਰੀ, ਤੰਗ ਹੋ ਜਾ ਭਾਈ।
ਚੱਲਦੀ ਹੈ ਹੁਣ ਬਸ, ਕੀ ਦੇਖਣਾ ਹੋਰ, ਚੱਲਦੇ ਆ। ਉਹ ਇੱਧਰ ਦਾ ਕਾਊਂਟਰ ਆ ਗਿਆ। ਚਲੋ ਚੱਲਦੇ ਆ ਭਾਈ, ਬਹੁਤ ਹੋ ਗਿਆ, ਚੱਲਦੇ ਆ। Hello, bye. ਦੋਸਤੋ, ਮੈਂ ਤੁਹਾਨੂੰ ਇੱਧਰ ਵੀ ਦਿਖਾ ਦਿੰਦੀ ਆ। ਚੱਲਦੇ ਆਪਾਂ ਇੱਧਰ ਵੀ। ਇਹ ਤਾਂ ਛੋਟਾ ਜਿਹਾ ਸ਼ੋਰੂਮ ਆ। ਪਹਿਲਾਂ ਇਹ ਬੀਬਾ ਨੂੰ ਮਿਲ ਲੈਂਦੇ ਆਪਾਂ, ਥੋੜੀ ਇਹਦੀ ਫੋਟੋ ਵੀ ਕਲਿੱਕ ਕਰਾ ਲੈਂਦੇ ਆਪਾਂ, ਹੈਲੋ ਕਰ ਲੈਂਦੇ ਇਹਦੇ ਨਾਲ। ਹੋਰ ਬੀਬਾ, ਕੀ ਹਾਲ ਆ? ਠੀਕ ਆ? ਸੈਡ ਕਿਉਂ ਆ? ਟੌਪ ਤੇਰਾ ਬਹੁਤ ਸੋਹਣਾ ਹੈ। ਇਹਨੂੰ ਕਿਹਾ ਕਿ ਸਟ੍ਰੇਟ ਬੈਠਣਾ, ਐਦਾਂ ਕਰਕੇ, ਐਂ ਕਰਕੇ ਨਹੀਂ ਬੈਠਣਾ। ਇਹਨੂੰ ਐਦਾਂ ਕਿਹਾ ਹੋਇਆ ਕਿ ਕਸਟਮਰ ਆਉਣ ਤੇ ਤੈਨੂੰ ਦੇਖਣ ਵੀ ਵੀ ਮੈਂ ਲੇਜ਼ੀ ਨਹੀਂ ਹੈਗੀ। ਬੀਬਾ, ਤੇਰਾ ਟੌਪ ਬਹੁਤ ਸੋਹਣਾ ਤੇ ਕੈਪ ਨਹੀਂ ਤੇਰੀ ਸੋਹਣੀ ਹੈਗੀ ਬਿਲਕੁਲ ਵੀ। ਇਹ ਕਿਉਂ ਨਾਰਾਜ਼ ਆ? ਹੈਲੋ ਭਾਈ, ਗਿਰ ਨਾ ਜਾਈਂ। ਤੇ ਡਰੈਸ ਤਾਂ ਬਹੁਤ ਸੋਹਣੀ ਆ। ਤੇ ਆ ਨੈਕਲਸ ਕਿੱਦਾਂ ਦਾ ਪਾਇਆ ਹੋਇਆ? ਹਾਫ ਗੋਲਡ ਹਾਫ ਮੋਤੀਆਂ ਵਾਲਾ। ਕੈਪ ਤੇਰੀ ਵੀ ਨਹੀਂ ਸੋਹਣੀ ਲੱਗੀ ਮੈਨੂੰ। ਤੇ ਇਹਨੂੰ ਵੀ ਮਿਲ ਲੈਂਦੇ ਆ। ਹੈਲੋ, ਤੂੰ ਤਾਂ ਬੀਬਾ ਜ਼ਿਆਦਾ ਲੰਬੀ ਆ, ਕੈਪ ਤੇਰੀ ਵੀ ਨਹੀਂ ਸੋਹਣੀ ਹੈਗੀ। Yeah, yeah, no. I'm talking, ਬੀਬਾ। ਉਹ ਦੇਖਣ ਹੈਗੇ। ਸੋ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਚੱਲ। ਸੋ ਹੁਣ ਮੈਂ ਤੁਹਾਨੂੰ ਸਾਰਾ ਸਾਰਾ ਟੂਰ ਕਰਵਾ ਦਿੰਦੀ ਆ। ਆ ਲੈ ਤੂੰ। ਤੇ ਇੱਧਰ ਦੇਖ ਲਓ ਤੁਸੀਂ, ਕਿੰਨੇ ਪਿਆਰੇ ਟੌਪ ਪਏ ਆ। ਉਹ ਦੇਖੋ, ਕਿੰਨੇ ਪਿਆਰੇ ਪਏ ਆ। ਇਹ तो मैं हूँ। ਸੋ ਆਪਾਂ ਸਾਰਾ ਖੁੱਲ ਜਾ ਸਿਮ ਸਿਮ, ਆਪਾਂ ਸਾਰਾ ਟੂਰ ਕਰ ਚੁੱਕੇ ਹਾਂ, ਪਰ ਪ੍ਰੋਪਰ ਨਹੀਂ ਕੀਤਾ ਹੈਗਾ। ਸੋ ਦੋਸਤੋ, ਅਪਾਰਟਮੈਂਟ ਦੇਖ ਲਓ, ਉਧਰ ਪਾਰਕ ਬਣੀ ਹੋਈ ਆ। ਡੋਗੀਆਂ ਦੇ ਗੋਰੇ ਸ਼ੌਕੀਨ ਆ ਬਹੁਤ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਗਏ ਸੀ ਰਿਚਮੰਡ ਸੈਂਟਰ 'ਚ, ਜਿੱਥੇ ਐਨੇ ਅੰਦਰ ਬਣੇ ਹੋਏ ਸ਼ੋਰੂਮ ਸਾਰੇ। ਬਾਹਰ ਆ ਚੁੱਕੇ ਆ।
ਇਹ ਨੀਚੇ ਨਹੀਂ ਜਾਣਾ ਹੈਗਾ ਆਪਾਂ, ਵੈਸੇ ਇੱਧਰ ਫਨ ਕਰ ਰਹੇ। ਲੱਗੀ ਠੰਡੀ ਠੰਡੀ ਹਵਾ ਆਉਣ, ਪਹਿਲਾਂ ਠੀਕ ਸੀ। ਚਲੋ ਹੁਣ ਤਾਂ ਆਪਾਂ ਤੇ ਅੱਜ ਤੁਹਾਨੂੰ ਦਿਖਾਇਆ RichmondCentre.